ਦਾਸਾਂ ਦੇ ਲੋਕ ਪਰਲੋਕ ਦੇ ਆਵਾ ਗਵਨ ਦੇ ਜੂਨੀਆਂ ਵਿੱਚ ਭਵਨ ਦੇ ਅੰਦਰ ਬਾਹਰ ਦੇ ਦੁੱਖ ਨਸ਼ਟ ਕਰ ਦਿੱਤੇ। ਦਿਖਾਵੇ ਦਾ ਧਰਮ ਪਦਾਰਥਾਂ ਨੇ ਦੁੱਖ ਦੇਣਾ ਆਰੰਭ ਕਰ ਦਿੱਤਾ, ਉਹ ਸੁੱਖ ਨਾ ਦੇ ਸਕੇ। ਉਹ ਥੋੜੀ ਨਦਰ ਨੇ ਪਰਮਾਤਮਾ ਦੀ ਨੇ ਸਾਰੇ ਸੁੱਖ ਬਖਸ਼ਿਸ਼ ਕਰ ਦਿੱਤੇ। ਇਸ ਕਰਕੇ ਉਹ ਸਾਰੇ ਦੇ ਸਾਰੇ ਗੁਰੂ ਦੀ ਕਟਾਸ਼ ਨਦਰ ਤੋਂ ਵਾਰੇ ਜਾ ਸਕਦੇ, ਕੁਰਬਾਨ ਕੀਤੇ ਜਾ ਸਕਦੇ ਆ। ਵਾਰ ਡਰੂ ਬਿਬਦ ਮੁਗਤ ਮੰਦ ਹਾਸ ਪਰ। ਭਾਈ ਗੁਰਦਾਸ ਸਾਹਿਬ ਕਹਿੰਦੇ ਫਿਰ ਮੁਕਤੀਆਂ ਨੇ ਔਰ ਚਾਰ ਪ੍ਰਕਾਰ ਦੀਆਂ, ਕਈ ਪ੍ਰਕਾਰ ਦੀਆਂ ਅੱਗੇ ਨੇ, ਕੈਵਲ ਮੋਕਸ਼ ਆਦਿ ਨੇ, ਮੰਨੀਆਂ ਹੋਈਆਂ ਵਿਦਵਾਨਾਂ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿੰਨੇ ਪ੍ਰਕਾਰ ਦੀਆਂ ਵੀ ਮੁਕਤੀਆਂ ਨੇ ਮੰਨੀਆਂ ਹੋਈਆਂ, ਉਹ ਸਾਰੇ ਪ੍ਰਕਾਰ ਦੀਆਂ ਮੁਕਤੀਆਂ ਜਿੰਨੀਆਂ ਨੇ, ਭਾਈ ਗੁਰਦਾਸ ਸਾਹਿਬ ਕਹਿੰਦੇ ਉਹਨਾਂ ਦਾ ਦੀ ਪ੍ਰਭਤਾ, ਉਹਨਾਂ ਦਾ ਪ੍ਰਭਾਵ ਮੰਦਾ ਪੈ ਜਾਂਦਾ ਹੈ, ਉਹ ਤੁੱਛ ਰਹਿ ਜਾਂਦੀਆਂ ਨੇ, ਨਿੱਕੀਆਂ ਰਹਿ ਜਾਂਦੀਆਂ ਨੇ, ਛੁਟਿਆ ਜਾਂਦੀਆਂ ਨੇ, ਬਰਾਬਰ ਨਹੀਂ ਤੁਲ ਸਕਦੀਆਂ। ਕਿਸ ਦੇ? ਕਹਿੰਦੇ ਮੇਰਾ ਗੁਰੂ ਜਦੋਂ ਰਹਿਮਤ ਦੀ ਨਜ਼ਰ ਕਰਦਾ ਤੇ ਥੋੜਾ ਜਿਹਾ ਮੁਸਕਰਾਉਂਦਾ ਹੈ ਨਾ ਮੇਰਾ ਗੁਰੂ, ਕਹਿੰਦੇ ਸਭ ਉਹਦੇ ਤੋਂ, ਉਹਦੀ ਇੱਕ ਮੁਸਕਰਾਹਟ ਤੋਂ ਸਾਰੀਆਂ ਵਸਤੂ ਵਾਰੀਆਂ ਜਾ ਸਕਦੀਆਂ ਨੇ, ਕਿਉਂਕਿ ਉਹਦੀ ਉਹ ਮੁਸਕਰਾਹਟ ਨੇ ਸੰਸਾਰ ਦੇ ਵਿੱਚ ਖੁਸ਼ੀਆਂ ਦੇ ਖੇੜੇ ਦੇ ਦੇਣੇ ਆ। ਇਹ ਖੁਸ਼ੀਆਂ ਦੇ ਖੇੜੇ ਉਹਦੀ ਰਹਿਮਤ ਤੋਂ ਬਗੈਰ ਨਹੀਂ ਮਿਲਦੇ, ਔਰ ਉਹਦੀ ਨਜ਼ਰ ਹੋ ਜਾਵੇ ਰਹਿਮਤ ਦੀ ਤੇ ਖੁਸ਼ੀਆਂ ਦੇ ਖੇੜੇ ਨੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਉਹਦੀ ਨਜ਼ਰ ਹੋਈ ਤੇ ਤਾਂ ਉਹਦੇ ਤੋਂ ਕੁਰਬਾਨ ਕੀਤੇ ਜਾ ਸਕਦੇ, ਨਿਸ਼ਾਵਰ ਕੀਤੇ ਜਾ ਸਕਦੇ ਨੇ। ਭਾਈ ਸਾਹਿਬ ਕਹਿੰਦੇ ਸਵਰਗ ਅਨੰਤ ਕੂਟ ਕਿੰਚਤ ਸਮਾਗਮ ਕੈ। ਭਾਈ ਗੁਰਦਾਸ ਸਾਹਿਬ ਕਹਿੰਦੇ ਲੋਕ ਸਵਰਗਾਂ ਦੇ ਮੰਗਰ ਤੁਰੇ ਫਿਰਦੇ, ਆਸ ਕਰਦੇ ਸਵਰਗਾਂ ਦੇ ਵਿੱਚ ਜਾਊਂ, ਸਵਰਗਾਂ ਦੇ ਵਿੱਚ ਠਹਿਰੂੰ, ਉਹ ਮੈਨੂੰ ਪ੍ਰਾਪਤੀ ਹੋਵੇ। ਕਹਿੰਦੇ ਕਿੱਡੀ ਕੁ ਵੱਡੀ ਪ੍ਰਾਪਤੀ, ਕੋਈ ਸਮਾਂ ਟਿਕਣਾ ਮਿਲੇਗਾ, ਫਿਰ ਸੰਸਾਰ ਵਿੱਚ ਆਉਣਾ ਹੋ ਜਾਵੇਗਾ ਧਰਤੀ ਤੇ, ਫਿਰ ਧਕੇਲ ਦਿੱਤੇ ਜਾਵੋਗੇ।
ਪਰਿਪੂਰਨ ਪਰਮਾਤਮਾ ਦਾ ਪਿਆਰਾ ਜਿਹੜਾ ਹੈ, ਉਹ ਨਾ ਨਰਕਾਂ ਤੋਂ ਡਰਦਾ ਹੈ, ਨਾ ਸਵਰਗਾਂ ਦੀ ਆਸ ਕਰਦਾ ਹੈ। ਕਿਆ ਨਰਕ ਕਿਆ ਸੁਰਗ ਬੇਚਾਰਾ, ਸੰਤਨ ਦੋਊ ਰਾਧੇ, ਹਮ ਕਾਹੂ ਕੀ ਕਾਨ ਨ ਕੱਢਤੇ, ਆਪਣੇ ਗੁਰ ਪ੍ਰਸਾਦੇ। ਕਹਿੰਦੇ ਨਾ ਮੈਨੂੰ ਕਨੌੜਿਆ ਔਰ ਸਵਰਗਾਂ ਦੀ, ਨਾ ਨਰਕਾਂ ਦਾ ਭੈ ਆ, ਮੈਂ ਆਪਣੇ ਗੁਰੂ ਦੀ ਕਿਰਪਾ ਚਾਹੁੰਦਾ ਹੈ। ਮਹਾਰਾਜ ਕਬੀਰ ਸਾਹਿਬ ਕਹਿੰਦੇ ਉਹਦੀ ਕਿਰਪਾ ਹੋਣੀ ਚਾਹੀਦੀ, ਇਹਦਾ ਕੋਈ ਮਤਲਬ ਨਹੀਂ। ਕਹਿੰਦੇ ਆਨੰਦ ਬੇਅੰਤ ਸਵਰਗ ਤੇ ਉੱਥੋਂ ਦੇ ਸੁੱਖ ਔਰ ਕੋ ਕਰੋੜਾਂ ਹੀ ਔਰ ਕਿੰਚਿਤ ਸਮਾਗਮ, ਪ੍ਰਭੂ ਦਾ ਸਮਾਗਮ, ਪ੍ਰਭੂ ਦੀ ਰਹਿਮਤ, ਉਹਦੇ ਵਿੱਚ ਸ਼ਿਰਕਤ ਕਰਨੀ, ਉਹਦੀ ਬਖਸ਼ਿਸ਼ ਪ੍ਰਾਪਤ ਕਰਨੀ। ਕਹਿਣ ਲੱਗੇ ਉਹਦੀ ਰਹਿਮਤ ਕਿੰਚਿਤ ਥੋੜੇ ਮਾਤਰ ਤੇ ਬਹੁਤੇ ਜਿਹੜੇ ਸੁੱਖ ਨੇ ਉਹਦੀ ਥੋੜੀ ਰਹਿਮਤ ਦੇ ਤੁੱਲ ਨਹੀਂ ਤੁੱਲ ਸਕਦੇ, ਬਰਾਬਰ ਨਹੀਂ ਹੋ ਸਕਦੇ, ਕਿਉਂਕਿ ਉਹਨੇ ਥੋੜੀ ਕਿਰਪਾ ਦੇ ਵਿੱਚ ਹੀ ਬਹੁਤਾ ਕੁਝ ਦੇ ਦੇਣਾ ਹੈ। ਇਹ ਬਹੁਤਿਆਂ ਨੇ ਵੀ ਕੁਝ ਨਹੀਂ ਸਵਾਰ ਸਕਣਾ। ਸੰਗਮ ਸਮੂਹ ਸੁਖ ਸਾਗਰ ਨਾ ਤੁਲ ਧਾਰ। ਕਹਿੰਦੇ ਸਮੂਹ ਸਮਾਗਮ ਸੰਸਾਰ ਦੇ ਖੁਸ਼ੀਆਂ ਦੇ ਖੇੜਿਆਂ ਦੇ, ਜਿਨ੍ਹਾਂ ਨੂੰ ਸੰਸਾਰ ਨੇ ਖੁਸ਼ੀਆਂ ਦੇ ਖੇੜੇ ਮੰਨਿਆ ਹੋਇਆ, ਉਹ ਸਾਰੇ ਦੇ ਸਾਰੇ ਜਿੰਨੇ ਸਮਾਗਮ ਨੇ, ਔਰ ਭਾਈ ਸਾਹਿਬ ਕਹਿੰਦੇ ਉਹ ਸਾਰੇ ਸੁੱਖਾਂ ਦੇ ਜਿੰਨੇ ਸਾਧਨ ਨੇ, ਤੇ ਜਿਹੜਾ ਸੁੱਖਾਂ ਦਾ ਸਮੁੰਦਰ ਮਹਾਸਾਗਰ ਪਰਿਪੂਰਨ ਪਰਮਾਤਮਾ ਹੈ ਨਾ, ਉਹਦੇ ਤੁੱਲ ਨਹੀਂ ਧਰੇ ਜਾ ਸਕਦੇ, ਉਹਦੇ ਬਰਾਬਰ ਨਹੀਂ ਤੁੱਲ ਸਕਦੇ। ਉਹਦੀ ਥੋੜੀ ਜਿਹੀ ਰਹਿਮਤ, ਥੋੜੀ ਜਿਹੀ ਕਿਰਪਾ ਦੇ, ਉਹਦੀ ਰਹਿਮਤ ਦੇ ਬਰਾਬਰ ਨਹੀਂ ਇਹ ਤੁੱਲ ਸਕਦੇ, ਉਹਦੇ ਮਾਪੇ ਤੋਲੇ ਉਹਦੇ ਨਾਲ ਨਹੀਂ ਜਾ ਸਕਦੇ। ਭਾਈ ਸਾਹਿਬ ਕਹਿੰਦੇ ਏਡੀ ਵੱਡੀ ਬਖਸ਼ਿਸ਼ ਪਰਿਪੂਰਨ ਪਰਮਾਤਮਾ ਦੀ ਹੈ, ਤੂੰ ਉਸ ਬਖਸ਼ਿਸ਼ ਨੂੰ, ਉਸ ਮਾਲਕ ਨੂੰ ਨਹੀਂ ਮੰਗਦਾ, ਤੂੰ ਸੰਸਾਰ ਦੀਆਂ ਵਸਤੂ ਮੰਗਦਾ ਹੈ, ਫਿਰ ਸੁੱਖ ਭਾਲਦਾ ਹੈ, ਫਿਰ ਲੋਕ ਪਰਲੋਕ ਚ ਚੜ੍ਹਦੀ ਕਲਾ ਭਾਲਦਾ ਹੈ। ਭਾਈ ਸਾਹਿਬ ਕਹਿੰਦੇ ਪ੍ਰੇਮ ਰਸ ਕੋ ਪ੍ਰਤਾਪ ਸਾਰ ਕਛ ਪੂਜੈ ਨਾਹੀ। ਜਿਹੜਾ ਪ੍ਰਭੂ ਨਾਲ ਪ੍ਰੇਮ ਕਰਨਾ, ਮੈਂ ਨੂੰ ਮਾਰਨਾ, ਤੂੰ ਦੇ ਲਈ ਕਰਨਾ, ਤੂੰ ਦੇ ਲਈ ਤੁਰਨਾ, ਤੇ ਉਹਨੂੰ ਯਾਦ ਕਰਨਾ, ਕਰਦਿਆਂ ਉਹਦਾ ਰੂਪ ਹੋ ਜਾਣਾ। ਮੈਂ ਨੂੰ ਜਿੰਨੇ ਮਾਰਿਆ, ਤੂੰ ਨੂੰ ਉਭਾਰਿਆ, ਉਹ ਮਾਲਕ ਦਾ ਰੂਪ ਹੋ ਗਿਆ। ਮਹਾਰਾਜ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਤੈਨੂੰ ਜਪਦਾ ਜਪਦਾ ਤੇਰਾ ਰੂਪ ਹੋ ਗਿਆ। ਔਰ ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ ਜਬ ਆਪਾ ਪਰਕਾ ਮਿਟ ਗਿਆ। ਤੈਨੂੰ ਜਪਦਿਆਂ ਜਪਦਿਆਂ ਜਿਹੜੀ ਅੰਦਰ ਦੀਵਾਰ ਸੀ ਨਾ, ਕੰਧ ਸੀ ਨਾ, ਆਪਣੇ ਤੇ ਪਰਾਏ ਵਾਲੀ, ਔਰ ਉਹ ਢਹਿ ਗਈ, ਨਸ਼ਟ ਹੋ ਗਈ। ਹੁਣ ਆਪਣਾ ਵੀ ਉਹੋ ਜਿਹਾ ਦਿਸਦਾ ਹੈ ਤੇ ਪਰਾਇਆ ਵੀ। ਹੁਣ ਦੋਨਾਂ ਲਈ ਇੱਕੋ ਵਿਚਾਰ ਏ, ਇੱਕੋ ਖਿਆਲਾਤ ਏ। ਆਪਾਂ ਕਹਿ ਦਿੰਦੇ ਹਾਂ ਵੀ ਨਹੀਂ, ਆਪਣੇ ਪਰਾਏ ਵਾਲੀ ਕੋਈ ਗੱਲ ਨਹੀਂ ਜੀ ਸਾਡੇ ਵਿੱਚ, ਪਰ ਹੈ ਇਹ ਕਿਸੇ ਨਾ ਕਿਸੇ ਕੋਨੇ ਵਿੱਚ ਬੈਠੇ, ਜਿੰਨਾ ਮਰਜ਼ੀ ਕਹੀ ਜਾਈਏ। ਆਪਣਾ ਮੁੰਡਾ ਗਲਤੀ ਕਰੇ ਤੇ ਕੋਈ ਗੱਲ ਨਹੀਂ, ਕਿਸੇ ਦਾ ਕਹੇ ਇਹਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ ਹੈ, ਇਹਨੂੰ ਮਾਰ ਦੇਣਾ ਚਾਹੀਦਾ, ਇਹਨੂੰ ਖਤਮ ਕਰ ਦੇਣਾ ਚਾਹੀਦਾ। ਨਹੀਂ, ਆਪਣੇ ਪਰਾਏ ਵਾਲੀ ਅਜੇ ਦੀਵਾਰ ਕੰਮ ਕਰਦੀ ਏ। ਜਿਸ ਦਿਨ ਆਪਾ ਪਰਕਾ ਮਿਟ ਗਿਆ, ਆਪਣੇ ਤੇ ਪਰਾਏ ਵਾਲੀ, ਇਹ ਮੇਰਾ ਦੇਸ਼ ਵਾਸੀ, ਇਹ ਦੂਜੇ ਦੇਸ਼ ਦਾ, ਇਹ ਮੇਰੇ ਨਗਰ ਦਾ ਹੈ, ਦੂਜੇ ਨਗਰ ਦਾ, ਇਹ ਮੇਰੇ ਮਹੱਲੇ ਦਾ ਹੈ, ਦੂਜੇ ਮਹੱਲੇ ਦਾ। ਜਿੱਦਣ ਇਹ ਸਭੇ ਦੀਵਾਰਾਂ ਢੱਠ ਗਈਆਂ, ਆਪਣੇ ਪਰਾਏ ਵਾਲੇ ਇੱਕੋ ਪਰਮਾਤਮਾ ਨਜ਼ਰ ਆਉਣ ਲੱਗ ਪਿਆ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਔਰ ਉਸ ਦਿਨ ਰੱਬ ਹੀ ਰੱਬ ਹੋ ਜਾਵੇਗਾ। ਆਪਾ ਪਰਕਾ ਮਿਟ ਗਿਆ, ਜਦੋਂ ਅੰਦਰੋਂ ਮਿਟ ਗਿਆ ਆਪਣੇ ਤੇ ਪਰਾਏ ਵਾਲੀ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰਕਾ ਮਿਟ ਗਿਆ, ਜਤ ਦੇਖੋ ਤਤ ਤੂੰ, ਫਿਰ ਰੱਬ ਨਜ਼ਰ ਆਵੇਗਾ। ਕਹਿੰਦੇ ਉਹਦੇ ਪ੍ਰੇਮ ਦੇ ਰਸ ਨੂੰ, ਪਰਮਾਤਮਾ ਦੇ ਪ੍ਰੇਮ ਦੇ ਰਸ ਨੂੰ ਪ੍ਰਤਾਪ ਸਰ ਕਛ ਪੁੱਜੇ ਨਹੀਂ, ਉਹਦੇ ਤੇਜ ਪ੍ਰਤਾਪ ਦੇ ਬਰਾਬਰ ਕੋਈ ਵੀ ਦੁਨੀਆ ਦੀ ਚੀਜ਼ ਪੁੱਜ ਨਹੀਂ ਸਕਦੀ, ਤੁਲ ਨਹੀਂ ਹੋ ਸਕਦੀ। ਔਰ ਉਹਦਾ ਐਗਜ਼ਾਮਪਲ ਨਹੀਂ ਦਿੱਤਾ ਜਾ ਸਕਦਾ ਕਿ ਆਹ ਜਿਹੜੀ ਚੀਜ਼ ਰੱਬ ਦੇ ਤੁਲ ਜਾਂ ਨਾਮ ਵਰਗੀ ਜਾਂ ਨਾਮ ਦੇ ਬਰਾਬਰ, ਭਗਵਾਨ ਦੇ ਬਰਾਬਰ ਕੋਈ ਵੀ ਤੋਲੀ ਮਾਪੀ ਨਹੀਂ ਜਾ ਸਕਦੀ। ਔਰ ਭਾਈ ਸਾਹਿਬ ਕਹਿੰਦੇ ਤਨ ਮਨ ਧਨ ਸਰਬਸ ਬਲਿਹਾਰ ਕਰ, ਉਹਦੇ ਅੱਗੇ ਆਪਣਾ ਤਨ, ਆਪਣਾ ਮਨ, ਆਪਣਾ ਧਨ, ਸਰਬ ਸਭੋ ਕੁਝ ਬਲ, ਤਾਕਤ, ਹਾਰ ਕਰ ਸਭ ਕੁਝ ਕਿ ਵਾਹਿਗੁਰੂ ਤੇਰੀ ਤਾਕਤ, ਤੇਰਾ ਧਨ, ਤੇਰਾ ਬਖਸ਼ਿਆ ਤਨ, ਇਹਦੇ ਅੰਦਰ ਫੁਰਨੇ ਉਤਪੰਨ ਕਰਨ ਵਾਲਾ ਤੇਰਾ ਮਨ, ਇਹ ਸਭ ਕੁਝ ਉਹਦੇ ਸਪੁਰਦ ਕਰਦੇ। ਕਹਿ ਮੇਰਾ ਜ਼ੋਰ ਨਹੀਂ, ਤੇਰਾ ਜ਼ੋਰ, ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਮਹਾਰਾਜ ਸਭ ਕੁਝ ਤੇਰਾ ਹੈ, ਧਨ ਵੀ, ਤਨ ਵੀ ਤੇ ਮਨ ਵੀ। ਤਨ ਮਨ ਧਨ ਔਰ ਜਿਹੜਾ ਹੈ ਤਿੰਨੇ ਚੀਜ਼ਾਂ ਗੁਰ ਕੋ ਸੌਂਪ, ਗੁਰੂ ਨੂੰ ਦੇ ਸਪੁਰਦ ਕਰ। ਤਨ ਮਨ ਅਰਪੋ ਪੂਜ ਚਰਾਵੋ, ਸੋਈ ਨਿਰੰਜਨ ਪਾਵੋ। ਔਰ ਤਨ ਮਨ ਧਨ ਇਹ ਗੁਰੂ ਦੇ ਸਪੁਰਦ ਕਰ। ਕਹਿ ਨੂੰ ਮੈਂ ਵੀ ਕਹਿਣਾ ਆ, ਤੁਹਾਡੇ ਵਿੱਚੋਂ ਵੀ ਬਹੁਤ ਕਹਿੰਦੇ, ਪਰ ਕਹਿੰਦੇ ਹੈ ਤੇਰਾ, ਤੂੰ ਹੱਥ ਨਾ ਲਾਵੀਂ। ਜਿਵੇਂ ਕਹੀਦਾ ਨਾ ਸਾਰੀ ਜਾਇਦਾਦ ਬਾਪੂ ਦੀ, ਤੇ ਬਾਪੂ ਕਹੇ ਮੈਂ ਔਰ ਪੰਜ ਮਰਲੇ ਕਿਸੇ ਦੇ ਨਾਂ ਕਰ ਦਿਆਂ, ਤੇ ਘਰੇ ਤਬਾਹੀ ਮੱਚ ਜਾਂਦੀ। ਬਾਪੂ ਨੂੰ ਖੂੰਜੇ ਲਾਉਣ ਨੂੰ ਤਿਆਰ ਹੋ ਜਾਂਦੇ ਕਿ ਪਹਿਲਾਂ ਇਹਨੂੰ ਹੀ ਔਰ ਗੱਡੀ ਚਾੜ੍ਹ ਦਿਓ, ਇਹ ਕਿਸੇ ਦੇ ਨਾਂ ਨਾ ਲਾਵੇ। ਕਹਿੰਦੇ ਬਈ ਮਾਲਕ ਉਹਨੂੰ ਕਹਿਣਾ ਹੈ, ਪਰ ਹੱਥ ਨਾਲ ਹੀ ਤੂੰ ਵਰਤ ਨਹੀਂ ਸਕਦਾ। ਅਸੀਂ ਇਹੀ ਹਾਲਾਤ ਸਾਡੇ ਨੇ, ਅਸੀਂ ਪਰਮਾਤਮਾ ਨੂੰ ਕਹਿੰਦੇ ਇਹ ਤਾਂ ਜੀ ਸਾਰਾ ਕੁਝ ਪਰਮਾਤਮਾ ਦਾ ਦਿੱਤਾ ਹੈ ਜੀ, ਇਹ ਵਾਹਿਗੁਰੂ ਦਾ ਦਿੱਤਾ ਹੈ, ਤੇ ਕਿਤੇ ਉਹਦੇ ਨਾਂ ਤੇ ਕੁਝ ਦੇਣਾ ਪਵੇ ਫਿਰ ਸਾਡੇ ਖਿਆਲਾਤ ਕਿਹੋ ਜਿਹੇ ਹੁੰਦੇ, ਵਿਚਾਰ ਕਿਹੋ ਜਿਹੇ ਹੁੰਦੇ ਨੇ ਔਰ ਹੋਰ ਦੇ ਹੋਰ ਹੁੰਦੇ ਨੇ। ਮਹਾਰਾਜ ਕਹਿੰਦੇ ਨਹੀਂ ਸੱਜਣਾ, ਸੱਚੀ ਮੁੱਚੀ ਗੁਰੂ ਮੰਗਤਾ ਨਹੀਂ, ਉਹ ਦਾਤਾ ਹੈ। ਤੇ ਇਹ ਨਾ ਸਮਝੀ ਕਿ ਸ਼ਾਇਦ ਉਹਦੇ ਘਰ ਵਿੱਚ ਹੀ ਅੱਜ ਕੱਲ੍ਹ ਗੁਰਦੁਆਰੇ ਮੰਦਰ ਮਸਜਿਦ ਨੂੰ ਸਮਝਿਆ ਜਾ ਰਿਹਾ ਤੇ ਅਸੀਂ ਕੋਈ ਗੁਰੂ ਦੀ ਗੱਲ ਕਰਨੀ ਹੋਵੇ, ਗੁਰੂ ਦਾ ਸਮਾਗਮ ਹੋਵੇ, ਕਹਿੰਦੇ ਜੀ ਉਹ ਉੱਥੇ ਕੰਗਾਲਤਾ ਹੀ ਆ ਗਈ। ਤੇ ਜੇ ਗੁਰੂ ਕਹੇ ਬਈ ਮੈਂ ਉਹਨਾਂ ਸੋਮਿਆਂ 'ਚ ਹੀ ਦਾਤ ਬਖਸ਼ੂੰ ਤੇ ਸੁੱਖ ਦੇਊਂ, ਤੇਰੇ ਘਰੇ ਨਹੀਂ, ਤੇ ਫੇਰ ਸਾਡੇ ਘਰੇ ਸਾਨੂੰ ਦਿੱਤਾ ਤੇ ਅਸੀਂ ਆਪਣੇ ਘਰੋਂ ਕੀ ਕਰ ਰਹੇ? ਆਪਣੇ ਘਰ ਵਿੱਚੋਂ ਧਨ ਦਿੱਤਾ ਹੈ ਨਾ, ਤੇ ਆਪਣੇ ਧਨ ਵਿੱਚੋਂ ਕੀ ਕਰਨਾ ਹੈ? ਤੇ ਜਿਹੜਾ ਤਨ ਦਿੱਤਾ ਹੈ ਉਹਦੇ ਵਿੱਚੋਂ ਅਸੀਂ ਕੀ ਕਰ ਰਹੇ? ਇੱਕ ਉਹਨੇ ਸਾਨੂੰ ਮਨ ਦਿੱਤਾ ਹੈ, ਉਹਦੇ ਵਿੱਚੋਂ ਮਾਲਕ ਲਈ ਕੀ ਕਰ ਰਹੇ ਆ? ਪਰਿਵਾਰ ਉਹਨੇ ਦਿੱਤਾ ਹੈ, ਧੀਆਂ ਪੁੱਤਰ ਕਿਹੜੀ ਹੱਟ ਤੋਂ ਆਪਾਂ ਨੇ ਖਰੀਦੇ ਨੇ, ਉਹਨੇ ਦਿੱਤਾ ਹੈ, ਉਹਦੇ ਲਈ ਸਾਡਾ ਇਹ ਕੀ ਕਰ ਰਿਹਾ ਹੈ? ਕਾਰੋਬਾਰ ਉਹਨੇ ਚੜ੍ਹਦੀ ਕਲਾ ਚ ਲਿਆਂਦਾ ਹੈ ਤੇ ਹੋ ਰਿਹਾ ਹੈ, ਉਹਦੇ ਲਈ ਉਹਦੇ ਚੋਂ ਕੀ ਕਰ ਰਹੇ ਆ? ਕਦੇ ਨਹੀਂ ਸੋਚਿਆ। ਜੇ ਕਿਤੇ ਉਹ ਪਰਮਾਤਮਾ ਚਾਹੇ ਨਾ, ਵੱਡੇ ਵੱਡੇ ਬਾਦਸ਼ਾਹ ਦੇ ਹੱਥ 'ਚ ਠੂਠਾ ਫੜਾ ਦਿੰਦਾ ਹੈ, ਠੂਠਾ।
ਤੇ ਜੇ ਕਿਤੇ ਉਹ ਸਥਿਤੀ ਬਣਾ ਦੇ ਤੇ ਫਿਰ ਕੀ ਕਰ ਲਾਂਗੇ ਆਪਾਂ? ਕੁਝ ਕਰ ਸਕਦੇ ਉਹਦਾ? ਕਿਤੇ ਕੇਸ ਲੜ ਸਕਦੇ ਹਾਂ? ਕੀ ਕਰ ਸਕਦੇ ਹਾਂ? ਮਹਾਰਾਜ ਤਾਂ ਕਹਿੰਦੇ ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਇਸ ਕਰਕੇ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਹੁਕਮ ਮੰਨਿਆ ਹੋਵੈ ਪ੍ਰਮਾਨ, ਤਾਂ ਖਸਮੇ ਕਾ ਮਹਿਲ ਪਾਏ ਸੀ। ਉਹ ਦਾਤੇ ਦੀਆਂ ਦਾਤਾਂ, ਬਖਸ਼ਿਸ਼ਾਂ, ਰਹਿਮਤਾਂ ਨੇ। ਜਦੋਂ ਕਦੇ ਅਸੀਂ ਜੁੜ ਜਾਂਦੇ ਹਾਂ, ਜਦੋਂ ਕਦੇ ਹਿਰਦਾ ਦਰਵੀਭੂਤ ਹੁੰਦਾ ਆ ਉਹ ਦਾਤੇ ਦੇ ਲਈ, ਉਦੋਂ ਦਾਤਾ ਸਾਡੇ ਤੇ ਤਰੁੱਠ ਕੇ ਸਾਡੀ ਝੋਲੀ ਵਿੱਚ ਸਭੋ ਦਾਤਾਂ ਪਾਉਂਦਾ ਹੈ, ਸਾਰੀਆਂ ਰਹਿਮਤਾਂ ਕਰਦਾ ਹੈ। ਦਾਤੇ ਨੇ, ਮਾਲਕ ਨੇ, ਵਾਹਿਗੁਰੂ ਨੇ ਸੰਗਤ ਜੀ ਕਦੇ ਕਿਸੇ ਨੂੰ ਸੁਣਾਇਆ ਨਹੀਂ ਕਿ ਮੈਂ ਤੇਰੇ ਘਰ ਵਿੱਚ ਆਹ ਦਿੱਤਾ, ਮੈਂ ਤੇਰੇ ਪਰਿਵਾਰ ਲਈ ਆਹ ਕੀਤਾ, ਤੇਰੇ ਰਿਸ਼ਤੇਦਾਰਾਂ ਲਈ ਆਹ ਕੀਤਾ, ਕਦੇ ਨਹੀਂ ਸੁਣਾਇਆ। ਸਾਡੀ ਫਿਤਰਤ ਏ ਅਸੀਂ ਗੁਰਦੁਆਰੇ, ਮੰਦਰ, ਮਸਜਿਦ ਨੂੰ ਕੋਈ ਦੇ ਦੇਈਏ ਜਾਂ ਕਿਤੇ ਧਾਰਮਿਕ ਸਮਾਗਮ ਵਿੱਚ ਲਾ ਦੇਈਏ, ਧਾਰਮਿਕ ਸਮਾਗਮ ਕਰਾ ਦੇਈਏ, ਫਿਰ ਅਸੀਂ ਦੱਸਦੇ ਫਿਰਦੇ ਹਾਂ, ਢੰਡੋਰਾ ਪਿੱਟਦੇ ਹਾਂ। ਨਹੀਂ ਗੁਰਮੁਖੋ, ਉਹ ਦਾਤਾ ਸਭ ਕੁਝ ਦੇਣ ਵਾਲਾ, ਉਹਦੀਆਂ ਦਿੱਤੀਆਂ ਦਾਤਾਂ ਚੋਂ ਆਪਾਂ ਕਿਸੇ ਦੇ ਘਰੇ ਬੋਰੀ ਕਣਕ ਦੀ ਸਿੱਟ ਦਿੱਤੀ ਔਰ ਰਸੋਈ ਦਾ ਰਾਸ਼ਨ ਸਿੱਟ ਦਿੱਤਾ, ਤੇ ਜੇ ਉਹਨੇ ਆਪਾਂ ਨੂੰ ਭੋਜਨ ਤਿਆਰ ਕਰਕੇ ਛਕਾ ਦਿੱਤਾ ਹੈ ਤੇ ਉਹ ਕੋਈ ਵੱਡੀ ਗੱਲ ਨਹੀਂ। ਰਾਸ਼ਨ ਤਾਂ ਆਪਣਾ ਹੈ ਨਾ, ਆਪਣੇ ਘਰ ਵਿੱਚ ਸਾਰਾ ਰਾਸ਼ਨ, ਰਸੋਈ ਬਣਾਉਣ ਵਾਲਾ ਹੱਥ ਔਰ ਸੁਰਤ ਸਭ ਕੁਝ ਉਹਦਾ ਦਿੱਤਾ ਹੈ, ਤੇ ਉਹਦਾ ਦਿੱਤਾ ਹੋਇਆ ਉਹਦੇ ਸਪੁਰਦ ਕਰਕੇ ਤੇ ਸੁਣਾਉਣੇ ਕਿਹਨੂੰ ਹੈ? ਮਹਾਰਾਜ ਤਾਂ ਕਹਿੰਦੇ ਆ ਉਹਨੂੰ ਸਭ ਦਾਤਾਂ ਜਦੋਂ ਜਿਹੜਾ ਉਹਦੀਆਂ ਜਾਣਦਾ ਹੈ, ਕਹਿੰਦਾ ਹੈ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਸਭ ਕੁਝ ਤੇਰਾ, ਮੇਰਾ ਕੁਝ ਨਹੀਂ। ਗੁਰੂ ਕਿਰਪਾ ਕਰੇ ਸਾਨੂੰ ਸੁਮੱਤ ਆਵੇ, ਸਾਡਾ ਆਇਆ ਸਫਲਾ ਹੋ ਸਕੇ। ਬੇਅੰਤ ਭੁੱਲਾਂ ਦੀ ਖਿਮਾ ਕਰਿਆ ਜੇ। ਦਾਤੇ ਦੇ ਗੁਰਮਤਿ ਦੇ ਸਤਿਗੁਰੂ ਦੇ ਬਚਨ ਜਾਣ ਕੇ ਹਿਰਦਿਆਂ 'ਚ ਵਸਾਈਏ। ਕੁਝ ਨਾ ਕੁਝ ਮਨ ਦਿੱਤਾ ਹੈ, ਮਨ ਕਰਕੇ ਮਾਲਕ ਨੂੰ ਜਪੀਏ। ਤਨ ਦਿੱਤਾ ਹੈ, ਸੇਵਾ ਕਰੀਏ। ਧਨ ਦਿੱਤਾ ਹੈ, ਉਹਦੇ ਵਿੱਚੋਂ ਕੁਝ ਨਾ ਕੁਝ ਗੁਰੂ ਆਛੇ, ਧਰਮ ਆਛੇ, ਕਿਸੇ ਰੋਗੀ ਤੇ ਦਾ ਇਲਾਜ ਕਰਾਈਏ, ਕਿਸੇ ਗਰੀਬ ਗੁਰਬੇ ਦੀ ਔਰ ਜਿਹੜੀ ਸੇਵਾ ਕਰੀਏ, ਗੁਰੂ ਕੇ ਮੰਦਰਾਂ ਦੀ, ਗੁਰੂ ਕੇ ਲੰਗਰਾਂ ਦੀ, ਜਿੰਨਾ ਕੁ ਹੋ ਸਕਦਾ ਹੈ। ਇਹਨੂੰ ਵਿਚਾਰ ਨੂੰ ਕਿਤੇ ਦੂਜੇ ਪਾਸੇ ਨਾ ਲੈ ਜਾਇਓ ਜੇ ਕਿ ਸ਼ਾਇਦ ਗਿਆਨੀ ਇਹ ਨਾ ਕਹਿੰਦਾ ਹੋਵੇ ਕਿ ਟਰਾਲੀ ਇੱਥੇ ਲਾ ਜਾਓ। ਨਹੀਂ ਗੁਰਮੁਖੋ, ਗੁਰੂ ਦਾਤਾ ਜੇ, ਮੰਗਤਾ ਨਹੀਂ। ਤੇ ਜੇ ਆਖੀਏ ਫਿਰ ਇਹਨੂੰ ਦੇਣ ਦੀ ਕੀ ਲੋੜ ਹੈ? ਤੇ ਜਿਹੜੇ ਰਾਜਿਆਂ ਨੂੰ ਨਜ਼ਰਾਨੇ ਭੇਟ ਕਰਦੇ ਨਾ, ਕੋਈ ਗੁਲਦਸਤਾ, ਕੋਈ ਕੁਝ, ਅਸੀਂ ਆਪਣੇ ਵੱਲੋਂ ਆਪਣੀ ਸ਼ਰਧਾ ਦਾਤ ਉਸੇ ਦੀ ਹੁੰਦੀ ਹੈ ਨਾ, ਰਿਆਸਤਾਂ ਉਸੇ ਰਾਜੇ ਦੀ ਹੈ ਨਾ, ਤੇ ਅੱਗੇ ਉਹਨੇ ਜਿਹੜੇ ਲਾਏ ਹੁੰਦੇ ਨਗਰਾਂ ਵਿੱਚ, ਉਹ ਨਜ਼ਰਾਨੇ ਭੇਟ ਕਰਦੇ ਨੇ, ਉਹ ਗੁਲਦਸਤੇ ਭੇਟ ਕਰਦੇ ਨੇ, ਸਤਿਕਾਰ ਭੇਟ ਕਰਦੇ ਨੇ। ਅਸੀਂ ਆਪਣੇ ਪਰਿਵਾਰ ਲਈ, ਆਪਣੇ ਕਾਰੋਬਾਰ ਦੀ ਚੜ੍ਹਦੀ ਲਈ, ਚੜ੍ਹਦੀ ਕਲਾ ਲਈ ਗੁਰੂ ਨਾਲ ਜੁੜਨਾ ਹੈ, ਗੁਰੂ ਗੁਰੂ ਜਪਣਾ ਹੈ, ਗੁਰੂ ਦੇ ਮਾਰਗ ਤੇ ਤੁਰਨਾ ਹੈ, ਆਪਣੀ ਕਿਰਤੋ ਕਮਾਈ ਨੂੰ ਸਫਲਿਆ ਕਰਨਾ ਹੈ। ਗੁਰੂ ਦੀ ਕਿਰਪਾ ਦੇ ਪਾਤਰ ਬਣਨਾ ਸਾਡਾ ਆਇਆ ਸਫਲਾ। ਇੰਨੀਆਂ ਕੋ ਬੇਨਤੀਆਂ ਪ੍ਰਵਾਨ। ਗੁਰੂ ਕਿਰਪਾ ਕਰੇ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ, ਚਰਨੀ ਲਾਵੇ, ਗੁਰੂ ਚਰਨਾਂ ਨਾਲ ਬਣਾਵੇ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।